Karan Aujla ਦੇ ਸ਼ੋਅ 'ਤੇ ਹੋਇਆ ਹਮਲਾ। ਦਰਅਸਲ Karan Aujla live show London ਦੇ ਵਿੱਚ ਪਰਫਾਰਮੈਂਸ ਦੇ ਰਹੇ ਸੀ, ਤਾਂ ਪਰਫਾਰਮੈਂਸ ਦਿੰਦੇ ਦੌਰਾਨ ਨੀਚੇੋਂ ਆਡੀਅੰਸ ਵੱਲੋਂ ਸ਼ਰਾਰਤੀ ਅਨਸਰ ਨੇ ਕਰਨ ਔਜਲਾ ਵੱਲ ਆਪਣਾ ਬੂਟ ਮਾਰ ਦਿੱਤਾ, ਜਿਸ ਦੇ ਨਾਲ ਉਹ ਬੂਟ ਕਰਨ ਔਜਲੇ ਦੇ ਮੂੰਹ 'ਤੇ ਜਾ ਕੇ ਵੱਜਦਾ ਹੈ, ਜਿਸ ਦੇ ਨਾਲ ਕਰਨ ਔਜਲਾ ਵੀ ਗੁੱਸੇ ਵਿੱਚ ਆ ਗਿਆ। ਆ ਵੀਡੀਓ ਤੁਸੀਂ ਦੇਖ ਸਕਦੇ ਹੋ, ਇਹ ਉਸ ਟਾਈਮ ਦੀ ਵੀਡੀਓ ਆ ਜਦੋਂ ਕਰਨ ਔਜਲਾ ਆਪਣੇ ਫੈਨਸ ਨੂੰ ਐਂਟਰਟੇਨ ਕਰ ਰਹੇ ਸੀ। ਤਾਂ ਕਰਨ ਔਜਲੇ ਨੇ ਵੀ ਸਟੇਜ ਤੋਂ ਉਸ ਸ਼ਰਾਰਤੀ ਅਨਸਰ ਨੂੰ ਰਿਪਲਾਈ ਕੀਤਾ ਤੇ ਕਿਹਾ ਕਿ ਇੱਥੇ ਆ ਕੇ ਗਾ ਕੇ ਦਿਖਾ, ਫਿਰ ਤੈਨੂੰ ਪਤਾ ਲੱਗਣਾ। ਜੇ ਤੁਸੀਂ ਨਹੀਂ ਪਸੰਦ ਕਰਦੇ ਤਾਂ ਤੁਸੀਂ ਨਾ ਸ਼ੋਅ 'ਤੇ ਆਓ, ਤੁਸੀਂ ਨਾ ਦੇਖੋ ਮੈਨੂੰ, ਨਾਲੇ ਦੇਖ ਆਉਂਦੇ ਵੀ ਆ ਤੇ ਨਾਲੇ ਗਾਲਾਂ ਵੀ ਕੱਢਦੇ ਹੋ।
ਅੱਗੇ ਤੁਹਾਨੂੰ।
ਉਸ ਮੁੰਡੇ ਦੀ ਵੀ ਵੀਡੀਓ ਦਿਖਾ ਦਿੰਨੇ ਆ ਜਿਸ ਨੇ ਕਰਨ ਔਜਲੇ ਦੇ ਬੂਟ ਮਾਰਿਆ ਸੀ। ਆ ਮੁੰਡੇ ਨੂੰ ਤੁਸੀਂ ਦੇਖ ਸਕਦੇ ਹੋ, ਇਹਨੂੰ ਫੜ ਲਿਆ ਗਿਆ ਸੀਗਾ। ਇਹਨੇ ਮਾਰਿਆ ਸੀਗਾ ਉਹਦੇ ਬੂਟ ਕਰਨ ਔਜਲੇ ਦੇ, ਜੋ ਕਿ ਬਹੁਤ ਹੀ ਮਾੜੀ ਗੱਲ ਆ। ਸਿੱਧੂ ਮੂਸੇਵਾਲੇ ਦੀ ਮਾਤਾ ਵੀ ਇਸ ਘਟਨਾ ਬਾਰੇ ਬੋਲੇ ਤੇ ਉਹਨਾਂ ਨੇ ਸਟੋਰੀ 'ਚ ਕਿਹਾ ਕਿ ਇੱਦਾਂ ਹੀ ਸਾਡੇ ਨਾਲ ਹੁੰਦਾ ਰਿਹਾ, ਸਾਨੂੰ ਸੁਣਦੇ ਵੀ ਸੀ ਤੇ ਗਾਲਾਂ ਵੀ ਕੱਢਦੇ ਸੀ, ਤੇ ਹੋਰ ਵੀ ਕਈ ਕੁਛ ਉਹਨਾਂ ਨੇ ਕਿਹਾ। ਅੱਗੇ ਤੁਹਾਨੂੰ ਦੱਸ ਦਈਏ ਕਿ ਬਾਈ babbu maan ਵੀ ਕਰਨ ਔਜਲੇ ਬਾਰੇ ਬੋਲੇ। ਬਾਈ ਨੇ ਕਿਹਾ ਕਿ ਕਰਨ ਔਜਲਾ ਬਹੁਤ ਹੀ ਬੀਬਾ ਮੁੰਡਾ ਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਆਪਾਂ Punjabi ਹਾਂ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਰਹਿਣਾ ਚਾਹੀਦਾ। ਆਪਣੇ ਪੰਜਾਬੀਆਂ ਦਾ ਸ਼ੁਰੂ ਤੋਂ ਹੀ ਏਕਾ ਹੈ ਨਹੀਂ। ਤੇ ਅੱਗੇ ਤੁਹਾਨੂੰ babbu maan ਦੀ ਵੀਡੀਓ ਦਿਖਾ ਦਿੰਨੇ ਹਾਂ।
ਬੱਚਾ ਛੋਟਾ ਸਾਡਾ ਭਰਾ ਹੈ, ਐਦਾਂ ਨਹੀਂ ਹੋਣਾ ਚਾਹੀਦਾ। ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਮਕਾ ਤੁਸੀਂ। ਨਹੀਂ, ਐਦਾਂ ਨਹੀਂ ਕਰਨਾ, ਨਹੀਂ, ਐਦਾਂ ਨਹੀਂ ਹੋਣਾ ਚਾਹੀਦਾ। ਔਰ ਕਰਨ ਬੜਾ ਪਿਆਰਾ ਮੁੰਡਾ ਹੈ।
ਹਾਂਜੀ, ਵੀਡੀਓ ਤਾਂ ਤੁਸੀਂ ਦੇਖ ਹੀ ਲਈ। ਅੱਗੇ ਇੱਕ ਆਪਣਾ ਸਰਦਾਰ ਵੀਰ ਵੀ ਇਹਨਾਂ ਬਾਰੇ ਗੱਲ ਕਰ ਰਿਹਾ ਹੈ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਨੇ ਆ। ਵੀਡੀਓ ਪੂਰੀ ਦੇਖ ਲਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਇਹੀ ਬੱਬੂ ਮਾਨ ਦਾ ਫੈਨ ਹੁੰਦਾ, ਬੱਬੂ ਮਾਨ ਦੇ ਫੈਨ ਹੁੰਦੇ, ਜੇ ਕੋਈ ਬੂਟ ਮਾਰ ਜਾਂਦਾ, ਮੈਂ ਕਹਿੰਦਾ ਬੰਦਾ ਸੁੱਕਾ ਜਾ ਕੇ ਵਿਖਾ ਦਿੰਦਾ। ਇਹ ਬੜੀ ਮਾੜੀ ਹਰਕਤ ਹੋਈ ਹੈ ਜਿਹੜੇ।